ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming Basrai ਦੇ ਉੱਤੇ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਪਹੁੰਚੇ ਹਾਂ ਇੱਕ ਨਵੀਂ ਵੀਡੀਓ ਲੈ ਕੇ। ਕਿਸਾਨ ਵੀਰੋ, ਅੱਜ ਦੀ ਆਪਣੀ ਵੀਡੀਓ ਦਾ ਮੇਨ ਮੋਟਿਵ ਇਹ ਹੋਊਗਾ ਵੀ ਆਪਾਂ ਗਾਵਾਂ ਦੀਆਂ ਖੁਰਲੀਆਂ ਰੋਜ਼ ਕਿਉਂ ਸਾਫ਼ ਕਰਦੇ ਹਾਂ, ਪੱਠਿਆਂ ਵਾਲੀਆਂ ਤੇ ਪਾਣੀ ਵਾਲੀਆਂ। ਕਿਸਾਨ ਵੀਰੋ, ਜਿਵੇਂ ਕਿ ਦੇਖ ਹੀ ਰਹੇ ਹੋ, ਜਿਵੇਂ ਕਿ ਇਹ ਗਾਵਾਂ ਦੀਆਂ ਪੱਠੇ ਵਾਲੀਆਂ ਖੁਰਲੀਆਂ, ਇਹਨਾਂ ਦੇ ਵਿੱਚ ਟੈਲਾਂ ਲੱਗੀਆਂ ਹੋਈਆਂ ਹਨ ਤੇ ਟੈਲਾਂ ਦਾ ਇਹ ਫਾਇਦਾ ਹੁੰਦਾ ਵਾ ਵੀ ਟੈਲਾਂ ਨਾਲ ਜਿਹੜੀ ਖੁਰਲੀ ਆ ਵਿੱਚੋਂ ਤਿਲਕਣੀ ਰਹਿੰਦੀ ਆ ਤੇ ਥੱਲੇ ਕੁਝ ਜੰਮਦਾ ਨਹੀਂ ਆ, ਫੀਡ, ਪੱਠੇ। ਇਸ ਕਰਕੇ ਗਾਵਾਂ ਦੀਆਂ ਖੁਰਲੀਆਂ ਦੇ ਵਿੱਚ ਟੈਲਾਂ ਲਾਈਆਂ ਵਾ। ਇਸ ਕਰਕੇ ਕਿਸਾਨ ਵੀਰੋ, ਸਾਨੂੰ ਗਾਵਾਂ ਦੀਆਂ ਖੁਰਲੀਆਂ ਦੇ ਵਿੱਚ ਟੈਲਾਂ ਹੀ ਲਾਉਣੀਆਂ ਚਾਹੀਦੀਆਂ ਹਨ। ਕਿਸਾਨ ਵੀਰੋ, ਜਿਵੇਂ ਕੋਈ ਦੇਖ ਹੀ ਰਹੇ ਹੋ, ਇਸ ਖੁਰਲੀ ਦੇ ਵਿੱਚੋਂ ਗਾਵਾਂ ਨੇ ਪੱਠੇ ਖਾ ਲਏ ਆ ਤੇ ਪੱਠੇ ਦੇ ਵਿੱਚ ਜਿਹੜੇ ਆ ਥੱਲੇ ਮਾੜਾ ਮੋਟਾ ਬਚ ਗਿਆ ਵਾ ਪੱਠਾ, ਇਹ ਅਸੀਂ ਵੇਸਟ ਦੇ ਵਿੱਚ ਸੁੱਟ ਦੇਣਾ ਵਾ, ਕਿਉਂਕਿ ਇਹ ਗਾਵਾਂ ਨੇ ਨਹੀਂ ਖਾਣਾ ਅਤੇ ਇਹਨਾਂ ਦੇ ਨਾਲ ਹੀ ਫਿਰ ਕੀੜੇ ਬਣਨਗੇ ਤੇ ਵਿੱਥਾਂ ਵਿੱਚ ਕੀੜੇ ਪੈ ਜਾਣਗੇ ਖੁਰਲੀ ਦੇ ਵਿੱਚ। ਇਸ ਕਰਕੇ ਖੁਰਲੀ ਰੋਜ਼ ਹੀ ਸਾਫ਼ ਕੀਤੀ ਜਾਂਦੀ ਆ। ਕਿਸਾਨ ਵੀਰੋ, ਇਸ ਕਰਕੇ ਤੁਸੀਂ ਵੀ ਖੁਰਲੀ ਰੋਜ਼ ਹੀ ਸਾਫ਼ ਕਰਿਆ ਕਰੋ। ਇਹ ਆ ਕਿਸਾਨ ਵੀਰੋ ਖੁਰਲੀ ਰੋਜ਼ ਸਾਫ਼ ਕਰਨ ਦੇ ਫਾਇਦੇ। ਜੇ ਅਸੀਂ ਕਿਸਾਨ ਵੀਰੋ, ਜੇ ਖੁਰਲੀ ਅਸੀਂ ਰੋਜ਼ ਨਹੀਂ ਸਾਫ਼ ਕਰਾਂਗੇ ਤਾਂ ਵਿੱਚ ਵਿੱਥਾਂ ਦੇ ਵਿੱਚ ਕੀੜੇ ਪੈ ਜਾਣਗੇ ਤੇ ਬਾਅਦ ਵਿੱਚ ਸਾਨੂੰ ਸਮੱਸਿਆ ਆਊਗੀ, ਗਾਵਾਂ ਬਿਮਾਰ ਹੋਣਗੀਆਂ ਗਾਵਾਂ। ਕਿਸਾਨ ਵੀਰੋ, ਜੇ ਹੁਣ ਆਪਾਂ ਗਾਵਾਂ ਦੀ ਪਾਣੀ ਵਾਲੀਆਂ ਖੁਰਲੀਆਂ ਦੀ ਗੱਲ ਕੀਤੀ ਜਾਵੇ ਤੇ ਆਹ ਤੁਸੀਂ ਦੇਖ ਹੀ ਰਹੇ ਹੋ, ਇਹ ਗਾਵਾਂ ਦੀਆਂ ਪਾਣੀ ਵਾਲੀਆਂ ਖੁਰਲੀਆਂ ਸਾਫ਼ ਕੀਤੀਆਂ ਹੋਈਆਂ ਹਨ ਤੇ ਵਿੱਚੋਂ ਪੂਰੀਆਂ ਸਾਫ਼ ਵਾ ਤੇ ਇਹਨਾਂ ਨੂੰ ਇੱਕ ਦਿਨ ਦੇ ਵਿੱਚ ਇੱਕ ਵਾਰੀ ਸਾਫ਼ ਕੀਤਾ ਜਾਂਦਾ ਵਾ ਤੇ ਦੋ ਟਾਈਮ ਇਹਨਾਂ ਦੇ ਵਿੱਚ ਪਾਣੀ ਭਰਿਆ ਜਾਂਦਾ, ਇੱਕ ਵਾਰੀ ਸਵੇਰ ਤੇ ਇੱਕ ਵਾਰੀ ਸ਼ਾਮ ਨੂੰ, ਤੇ ਸਾਫ਼ ਇਹ ਸ਼ਾਮ ਨੂੰ ਕੀਤੀਆਂ ਜਾਂਦੀਆਂ ਵਾ। ਸਾਫ਼ ਇਹ ਰੋਜ਼ ਇਸ ਕਰਕੇ ਕੀਤੀਆਂ ਜਾਂਦੀਆਂ ਵਾ ਤਾਂ ਜੋ ਖੁਰਲੀਆਂ ਦੇ ਵਿੱਚ ਉਹ ਹਰਾ ਹਰਾ ਪਣਾ ਨਾ ਜੰਮੇ ਤੇ ਗਾਵਾਂ ਨੂੰ ਕੋਈ ਵੀ ਸਮੱਸਿਆ ਨਾ ਆਵੇ। ਇਸ ਕਰਕੇ ਕਿਸਾਨ ਵੀਰੋ, ਸਾਨੂੰ ਪਾਣੀ ਵਾਲੀਆਂ ਖੁਰਲੀਆਂ ਰੋਜ਼ ਹੀ ਸਾਫ਼ ਕਰਨੀਆਂ ਚਾਹੀਦੀਆਂ ਹਨ ਅਤੇ ਜਿਹੜੀ ਵਿੱਚ ਵੇਸਟ ਹੁੰਦੀ ਆ ਉਹਨੂੰ ਬਾਹਰ ਕੱਢ ਦੇਣਾ ਚਾਹੀਦਾ। ਜਿਵੇਂ ਕਿ ਵਿੱਚ ਪੱਠੇ ਹੁੰਦੇ ਆ ਥੋੜ੍ਹੇ ਬਹੁਤੇ ਤੇ ਗਾਵਾਂ ਦੇ ਮੂੰਹ ਨਾਲ ਲੱਗ ਕੇ ਰੇਤ ਵੀ ਕਈ ਵਾਰ ਵਿੱਚ ਆ ਜਾਂਦੀ ਆ, ਤੇ ਇਸ ਕਰਕੇ ਕਿਸਾਨ ਵੀਰੋ, ਸਾਨੂੰ ਗਾਵਾਂ ਦੀਆਂ ਪਾਣੀ ਵਾਲੀਆਂ ਖੁਰਲੀਆਂ ਰੋਜ਼ ਹੀ ਸਾਫ਼ ਕਰਨੀਆਂ ਚਾਹੀਦੀਆਂ ਹਨ। ਇਹ ਸੀ ਕਿਸਾਨ ਵੀਰੋ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।